ਇਹ ਟਾਈਮ ਹੈ ਜੀ ਸੱਤ ਵਜੇ ਦਾ ਸਵੇਰ ਦਾ, ਤੇ ਆਪਾਂ ਝਾੜੂ ਫੇਰਿਆ ਸੀ ਤੇ ਨਾਲ ਹੀ ਹਵਾ ਚੱਲ ਕੇ ਫਿਰ ਪੱਤੇ ਖਿੱਲਰ ਗਏ। ਤੇ ਇੱਕਦਮ ਪਹਿਲਾਂ ਸਾਰੀ ਰਾਤ ਹੋ ਗਈ ਮੀਂਹ ਪੈਂਦੇ ਨੂੰ, ਹੁਣ ਫਿਰ ਕਿੰਨਾ ਹੀ ਥੋੜ੍ਹੀ ਦੇਰ ਰੁਕਿਆ ਸੀ, ਝਾੜੂ ਝੂੜੂ ਫੇਰ ਲਿਆ, ਹੁਣ ਫਿਰ ਬੱਦਲ ਆ ਗਏ, ਪਤਾ ਨਹੀਂ ਕਿਸ ਟਾਈਮ ਕਣੀਆਂ ਲੱਗ ਜਾਣ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਦਿਨ ਹੈ ਜੀ ਅੱਜ ਸੋਮਵਾਰ ਦਾ। ਤੇ ਅਗਰ ਚੈਨਲ ਤੇ ਪਹਿਲੀ ਵਾਰੀ ਇਹ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਆਪਣੇ ਇੱਧਰ ਵੀ ਰਾਤ ਦਾ ਮੀਂਹ ਲੱਗਾ ਹੋਇਆ, ਕੱਲ੍ਹ ਦਿਨੇ ਥੋੜ੍ਹਾ ਥੋੜ੍ਹਾ ਪਿਆ ਤੇ ਅੱਜ ਸਵੇਰ ਦਾ ਫਿਰ ਮੀਂਹ ਲੱਗਿਆ। ਤੇ ਹੁਣ ਟਾਈਮ ਗਿਆਰਾਂ ਵਜੇ ਦਾ ਹੋ ਗਿਆ, ਸਵੇਰ ਦਾ ਮੀਂਹ ਪੈ ਰਿਹਾ, ਇੱਕ ਸਾਰ ਹੀ ਮੀਂਹ ਪੈ ਰਿਹਾ, ਹਟਿਆ ਨਹੀਂ ਹੈਗਾ। ਤੇ ਬੱਚਿਆਂ ਨੂੰ ਸਕੂਲ ਤੋਂ ਛੁੱਟੀਆਂ ਹੋ ਗਈਆਂ ਨੇ। ਇੱਧਰ ਲੋਕ ਵਿਚਾਰੇ ਹੜ੍ਹਾਂ ਦੀ ਮਾਰ ਸਹਿ ਰਹੇ ਨੇ ਇੰਨੀ। ਤੇ ਆਪਣੇ ਵੀ ਪਹਿਲਾਂ ਉੱਧਰ ਇੱਧਰ ਨਹੀਂ ਸੀ ਇੰਨਾ ਮੀਂਹ, ਹੁਣ ਕੱਲ੍ਹ ਦਾ ਇੱਧਰ ਵੀ ਬਹੁਤ ਜ਼ਿਆਦਾ ਲੱਗਾ ਹੋਇਆ ਸਵੇਰ ਦਾ। ਤੇ ਪਰਮਾਤਮਾ ਸੁੱਖ ਸ਼ਾਂਤੀ ਰੱਖੇ ਸਾਰੇ ਪਾਸੇ। ਤੇ ਆਪਾਂ ਚਲੋ ਕੁਦਰਤ ਦੇ ਰੰਗ ਨੇ, ਬਾਕੀ ਆਪਾਂ ਤੇ ਅਰਦਾਸ ਹੀ ਕਰ ਸਕਦੇ ਹਾਂ, ਮਹਾਰਾਜ ਸਭ ਪਾਸੇ ਸੁੱਖ ਸ਼ਾਂਤੀ ਵਰਤਾਣ। ਤੇ ਜਿਹੜੇ ਵਿਚਾਰੇ ਘਰਾਂ ਤੋਂ ਬੇਘਰ ਹੋ ਗਏ ਨੇ, ਪਸ਼ੂ ਸਾਰਿਆਂ ਦੇ ਰੁੜ ਗਏ ਨੇ, ਕਿਸੇ ਦਾ ਕੁਛ ਕਿਸੇ ਦਾ ਕੁਛ ਹੈ ਨਾ, ਘਰ ਢਹਿ ਗਏ ਨੇ। ਤੇ ਮਹਾਰਾਜ ਸੁੱਖ ਸ਼ਾਂਤੀ ਰੱਖੇ ਸਾਰੇ ਪਾਸੇ। ਚਲੋ ਜੀ, ਆਪਾਂ ਦਿੰਦੇ ਹਾਂ ਜੀ ਬੱਚਿਆਂ ਨੂੰ ਰੋਟੀ ਬਣਾ ਕੇ। ਤੇ ਟਾਈਮ ਹੋ ਗਿਆ ਜੀ ਗਿਆਰਾਂ ਵਜੇ, ਬੱਚੇ ਲੇਟ ਹੀ ਉੱਠਦੇ ਨੇ, ਸਵੇਰੇ ਚਾਹ ਨਾਲ ਕੁਛ ਖਾ ਲੈਂਦੇ, ਛੁੱਟੀਆਂ ਚੱਲ ਰਹੀਆਂ ਸਕੂਲ ਦੀਆਂ। ਚਲੋ ਜੀ, ਆਪਾਂ ਦਿੰਦੇ ਬੱਚਿਆਂ ਨੂੰ ਰੋਟੀ ਪਾਣੀ ਬਣਾ ਕੇ। ਮੀਂਹ ਤੇ ਉਵੇਂ ਲੱਗਿਆ ਸਵੇਰ ਦਾ ਹੀ। ਠੀਕ ਹੈ ਜੀ। ਲਓ ਜੀ, ਇਹ ਦਿਖਾਉਂਦੇ ਤੁਹਾਨੂੰ ਬੈਕ ਕੈਮਰਾ ਕਰਕੇ। ਇਹ ਉੱਪਰੋਂ ਸਾਰਾ ਚੋ ਰਿਹਾ ਛੱਤ। ਇਹ ਐਲ ਸੀ ਡੀ ਤੇ ਵੀ ਆਪਾਂ ਨੇ ਥੈਲਾ ਪਾਇਆ ਹੋਇਆ ਵੀ ਪਾਣੀ ਵਿੱਚ ਨਾ ਪਵੇ। ਇਹ ਸੋਫੇ ਸਾਰੇ ਉਰਾਂ ਖਿੱਚੇ ਪਏ ਨੇ, ਉਹ ਬਾਲਟੀ ਪਈ। ਇਹ ਪੱਕੇ ਘਰ ਵਿੱਚ ਆਉਣ ਲੱਗ ਗਏ ਨੇ। ਰਸਮਾਂ ਜਿਹਾ ਮੀਂਹ ਪੈਂਦਾ ਹੈ ਨਾ, ਜਿਵੇਂ ਝੜੀ ਜਿਹੇ ਵਾਲਾ, ਉਹ ਵਿੱਚ ਹੀ ਕੰਧਾਂ 'ਚ ਪਾਣੀ ਵੜੀ ਜਾਂਦਾ। ਇਹ ਦੇਖ, ਇਹ ਸਾਰੇ ਸੋਫੇ ਉਰੇ ਕੰਧਾਂ ਤੋਂ ਖਿੱਚੇ ਪਏ ਨੇ। ਜ਼ਿਆਦਾ ਦੂਰ ਤੋਂ ਬਣਾਈ। ਜੀ ਆਪਾਂ ਰੋਟੀ ਬਣਾ ਲਈਏ, ਦਿੰਦੇ ਹਾਂ ਬੱਚਿਆਂ ਨੂੰ ਰੋਟੀ ਬਣਾ ਕੇ। ਜੀ ਆਪਾਂ ਬੱਚਿਆਂ ਨੂੰ ਦਿੰਦੇ ਹਾਂ ਜੀ ਰੋਟੀ ਬਣਾ ਕੇ। ਤੇ ਅੱਜ ਆਪਾਂ ਪਿਆਜ਼ਾਂ ਵਾਲੇ ਪਰੌਂਠੇ ਬਣਾਏ ਸੀ ਸਵੇਰੇ। ਤੇ ਬਾਹਰ ਮੀਂਹ ਲੱਗਾ ਹੋਇਆ ਜੀ। ਆਪਾਂ ਦੇ ਰੋਟੀ ਬਣਾ ਕੇ ਤੇ ਫਿਰ ਧੋਨੇ ਆ, ਬਾਹਰ ਕੱਪੜੇ ਵੀ ਧੋਣ ਵਾਲੇ ਪਏ ਨੇ ਅੱਜ। ਆਪਾਂ ਮਾਂਜ ਲਈਏ ਭਾਂਡੇ।
ਚਾਹ ਪਾਣੀ ਪੀ ਲਿਆ ਤੇ ਭਾਂਡੇ ਮਾਂਜ ਲਈਏ ਤੇ ਫਿਰ ਬਣਾਉਂਦੇ ਹਾਂ ਜੀ ਆਪਾਂ ਰੋਟੀ। ਬਾਹਰ ਸਵੇਰ ਰਾਤ ਦੀ ਬਾਰਿਸ਼ ਲੱਗੀ ਹੋਈ ਹੈ। ਚਾਹ ਪਾਣੀ ਪਿਆ ਦਿੱਤਾ, ਭਾਂਡੇ ਭੂੰਡੇ ਮਾਂਜ ਲਈਏ। ਛੁੱਟੀਆਂ ਹੋ ਗਈਆਂ ਬੱਚਿਆਂ ਨੂੰ ਦੁਬਾਰਾ। ਰੋਟੀ ਪਕਾ ਕੇ ਦਿੰਦੇ ਹਾਂ, ਬਸ ਰੋਟੀ ਪਕਾ ਲਓ ਤੇ ਖਾ ਲਓ। ਬਾਹਰ ਇੰਨੀ ਬਾਰਿਸ਼ ਹੋ ਰਹੀ ਹੈ। ਜੀ ਇੱਥੇ ਆਪਾਂ ਲੱਗੇ ਸੀ ਜੀ ਕੱਪੜੇ ਧੋਣ ਵਾਸਤੇ। ਇਹ ਕੱਲ੍ਹ ਵਿਆਹ ਤੇ ਗਏ ਸੀ, ਕੋਈ ਹੱਥਾਂ ਨਾਲ ਧੋਣ ਵਾਲੇ ਸੀ ਤੇ ਆਪਾਂ ਸਰਫ ਪਾ ਕੇ ਧੋ ਰਹੇ ਹਾਂ, ਕੁਛ ਮਸ਼ੀਨ 'ਚ ਪਾਏ ਨੇ। ਕੱਲ੍ਹ ਧੋਏ ਨਹੀਂ ਸੀ ਕੱਪੜੇ, ਕੱਲ੍ਹ ਵੀ ਮੀਂਹ ਲੱਗਾ ਸੀ, ਅੱਜ ਵੀ, ਪਰ ਅੱਜ ਧੋਣੇ ਪੈਣੇ ਨੇ। ਮੀਂਹ ਤੇ ਅੱਜ ਵੀ ਲੱਗਾ ਹੋਇਆ ਕਾਫੀ। ਚਲੋ ਜੀ ਆਪਾਂ ਧੋ ਲਈਏ ਕੱਪੜੇ। ਜੀ ਆਪਾਂ ਲਾ ਲਈਏ ਪੋਚਾ। ਅੱਜ ਬਾਹਰ ਤੇ ਮੀਂਹ ਲੱਗਾ ਹੋਇਆ ਕਿੰਨਾ ਹੀ। ਬਣਾ ਲਈ ਤੂੰ ਚੋਰ?
ਕੱਪੜੇ ਵੀ ਧੋਏ ਤੂੰ?
ਹੂੰ। ਚਲੋ ਜੀ ਆਪਾਂ ਸਬਜ਼ੀ ਬਣਾ ਲਈ ਥੋੜ੍ਹੀ ਜਿਹੀ, ਆਟਾ ਗੁੰਨ ਲਿਆ। ਬਾਹਰ ਮੀਂਹ ਵਿਖਾ ਕੇ ਆ। ਲਓ ਜੀ, ਸ਼ਾਮ ਦੀ ਚਾਹ ਬਣਾ ਲਈਏ। ਕੱਲ੍ਹ ਦਾ ਮੀਂਹ ਲੱਗਿਆ ਹੈ, ਸਾਰੀ ਰਾਤ ਵੀ ਪੈਂਦਾ ਰਿਹਾ, ਅੱਜ ਸਾਰਾ ਦਿਨ ਵੀ ਹੋ ਗਿਆ, ਹੁਣ ਹਟਿਆ। ਤੇ ਮੀਂਹ ਵੀ ਕੀ ਹਟਿਆ, ਬਸ ਇੰਨੀ ਹਵਾ ਚੱਲ ਰਹੀ ਤੇਜ਼, ਤੂਫਾਨ, ਲਾਈਟ ਵੀ ਚਲੀ ਗਈ ਹੈ।
ਮੀਂਹ ਹਟਣ ਤੋਂ ਬਾਅਦ ਕਾਫੀ ਤੇਜ਼ ਹਵਾ ਚੱਲਣ ਲੱਗ ਗਈ ਸੀ। ਬੜੀ ਤੇਜ਼ ਹਵਾ ਚੱਲੀ ਉਸ ਤੋਂ ਬਾਅਦ ਤੇ ਥੋੜ੍ਹੀ ਦੇਰ ਮੀਂਹ ਹਟ ਗਿਆ ਸੀ ਤੇ ਹਵਾ ਚੱਲ ਗਈ। ਇੱਥੇ ਬੱਚੇ ਸ਼ਾਮ ਨੂੰ ਖੇਡ ਰਹੇ ਬਾਹਰ। ਮੀਂਹ ਹਟਿਆ ਹੋਇਆ, ਪਰ ਬਣਿਆ ਹੋਇਆ ਪੂਰਾ ਬੱਦਲ।
ਥੋੜਾ ਜਿਹਾ ਮੀਂਹ ਹਟਿਆ ਸੀ, ਦੁਪਹਿਰੇ ਹਨੇਰੀ ਚੱਲਣ ਲੱਗ ਗਈ। ਹੁਣ ਸ਼ਾਮ ਦਾ ਟਾਈਮ ਹੈ, ਬੱਚੇ ਖੇਡ ਰਹੇ ਨੇ। ਮੀਂਹ ਫਿਰ ਦੁਬਾਰਾ ਸ਼ੁਰੂ ਹੋ ਗਿਆ। ਅੱਜ ਸਵੇਰ ਦਾ ਮੀਂਹ ਪੈ ਰਿਹਾ, ਪਤਾ ਨਹੀਂ ਕੀ ਕਰੇਗਾ ਰੱਬ।
ਲਓ ਜੀ, ਆਪਾਂ ਬਣਾਉਂਦੇ ਹਾਂ ਸਬਜ਼ੀ ਆਲੂ ਗੋਭੀ ਦੀ। ਇਹ ਗੋਭੀ ਆਪਾਂ ਉਬਾਲ ਕੇ ਬਣਾਵਾਂਗੇ, ਕਿਉਂ ਗੰਦਾ ਮੰਦਾ ਪਾਣੀ ਫਿਰਿਆ ਸਬਜ਼ੀਆਂ ਨੂੰ ਲੱਗਿਆ ਹੋਇਆ। ਤੇ ਇਹ ਆਪਾਂ ਤੜਕਾ ਕੱਟਿਆ, ਗੋਭੀ ਉਬਲਣ ਲਈ ਰੱਖਣੇ ਆ ਤੇ ਆਪਾਂ ਲਾਉਂਦੇ ਹਾਂ ਤੜਕਾ ਸਬਜ਼ੀ ਨੂੰ ਬਣਾਉਂਦੇ ਹਾਂ। ਮੀਂਹ ਬਾਹਰ ਫਿਰ ਸ਼ੁਰੂ ਹੋ ਗਿਆ।
ਇੱਥੇ ਲੱਗੇ ਸੀ ਜੀ ਆਪਾਂ ਰਾਤ ਦੀ ਸਬਜ਼ੀ ਬਣਾਉਣ ਵਾਸਤੇ
ਸਾਰੇ ਇੰਦੇ ਚਾਚੂ ਨੂੰ ਦੋਨੋਂ ਚੌਕ
ਤੇ ਤੇਲ ਗਰਮ ਆਪਣਾ ਹੋ ਗਿਆ ਤੇ ਆਪਾਂ ਪਹਿਲਾਂ ਹਰੀਆਂ ਮਿਰਚਾਂ ਤੇ ਅਦਰਕ ਤੇ ਲਸਣ ਪਾਉਂਦੇ ਹਾਂ ਵਿੱਚ, ਫਿਰ ਪਿਆਜ਼ ਪਾਵਾਂਗੇ ਬਾਅਦ ਚੋਂ। ਤੇ ਲਾਈਏ ਸਬਜ਼ੀ ਨੂੰ ਤੜਕਾ ਤੇ ਬੱਦਲ ਫਿਰ ਲੱਗ ਗਿਆ ਬਾਹਰ।
ਤੂੰ ਕੀ ਪੰਜਾਬੀ ਚ ਬਹੁਤ ਹੀ ਕਰਦਾ ਤਾਂ ਫਿਰ ਪੰਜਾਬੀ ਚ ਬਹੁਤ ਲਿਖਣਾ ਮੈਂ ਗੰਦੀ ਗੰਦੀ ਰੜਕ ਉਧਰ ਬਣੀ ਭੈਣ ਨੇ ਬੇਵਕੂਫ ਤੇਰੇ ਸਾਹਮਣੇ ਬੇਇੱਜ਼ਤੀ ਨਾ ਕਰਾ ਦੇ।
ਅਰੇ ਜਦੋਂ ਆਏ ਸੀ ਨਾ, ਮੈਂ ਪਹਿਲੇ ਹੀ ਰੇਸ ਕਰਤਾ ਸੀ।
ਫੇਰ ਉਹਨੇ ਕੀ ਉਹ ਤੈਨੂੰ ਕਹਿੰਦੇ ਤੂੰ ਲਿਖ ਕੇ ਰੱਖਾ।
ਫਿਰ ਮੈਂ
ਲਓ ਜੀ, ਉਹ ਥੋੜ੍ਹੇ ਜਿਹੇ ਬਰਾਊਨ ਹੋ ਗਏ ਸੀ ਤੇ ਆਪਾਂ ਪਾਤੇ ਵਿੱਚ ਪਿਆਜ਼,
ਤੇ ਮੈਂ ਫਟਾਫਟ ਸਾਰੇ ਰੇਸ ਕਰਤਾ।
ਬਸ और ऐसे लिखे ऐसे ਖਤਮ ਨਾ।
ਹੂੰ। ਹਾਂ। ਪਤਾ ਨਹੀਂ, ਮੇਰੇ ਚੌਕ ਨੂੰ ਨਜ਼ਰ ਲੱਗ ਜਾਂਦੀ ਹੈ। ਪਹਿਲੇ ਜਿਹੜੇ ਮੈਂ ਚੌਕ ਨੂੰ ਪੜ੍ਹਦੀ, ਜਦ ਤੱਕ ਉਹ ਵੱਡੇ ਤੋਂ ਛੋਟਾ ਨਹੀਂ ਹੋ ਜਾਂਦਾ ਨਾ, ਉਦੋਂ ਤੱਕ ਉਹ ਇਹ 'ਚ ਕੀ ਹੈ?
ਟਮਾਟਰ ਪਾ ਕੇ, ਲੂਣ ਮਿਰਚ ਪਾ ਕੇ ਤੇ ਆਪਾਂ ਫਿਰ ਪਹਿਲਾਂ ਆਲੂਆਂ ਨੂੰ ਸੇਕ ਲਵਾ ਲਾਂਗੇ ਥੋੜ੍ਹਾ ਜਿਹਾ, ਕਿਉਂਕਿ ਗੋਭੀ ਤੇ ਆਪਾਂ ਉਬਾਲੀ ਹੋਈ ਹੈ, ਜਲਦੀ ਬਣ ਜੇਗੀ।
ਬਾਰਾਂ ਤਰੀਕ ਤੋਂ ਸ਼ੁਰੂ ਹੋਇਆ।
ਪਹਿਲਾਂ ਆਪਾਂ ਇਕੱਲੇ ਆਲੂ ਪਾ ਕੇ ਤੋਂ ਢੱਕ ਦਾਂਗੇ ਤੇ ਗੋਭੀ ਆਪਾਂ ਬਾਅਦ ਚ ਪਾਵਾਂਗੇ। ਜੀ ਆਪਾਂ ਬਣਾ ਲਈਏ ਸਬਜ਼ੀ ਤੇ ਕੋਲ ਆਟਾ ਗੁੰਨ ਲਾਂਗੇ। ਮਿਲਦੇ ਹਾਂ ਜੀ।
ਹਾਂਜੀ।
ਮੈਨੂੰ ਚਾਹੀਏ। Okay, I'm coming.
ਜੀ, ਇਹ ਮੰਗਾਇਆ ਥੋੜ੍ਹਾ ਜਿਹਾ ਰਾਸ਼ਨ ਆਪਾਂ ਨੇ, ਸੰਭਾਲਦੇ ਆ ਇਹਨੂੰ।
ਜੀ ਤੜਕਾ
ਜੀ ਗੋਭੀ ਵੀ ਆਪਣੀ ਉਬਲ ਗਈ ਹੈ ਤੇ ਆਪਾਂ ਇਹਨੂੰ ਛਾਣ ਲੈਂਦੇ ਹਾਂ ਤੇ ਥੋੜ੍ਹੀ ਜਿਹੀ ਧੋ ਲਾਂਗੇ ਇੱਕ ਵਾਰੀ, ਗੰਦਾ ਜਿਹਾ ਪਾਣੀ ਨਿਕਲ ਜਾਏਗਾ ਵਿੱਚੋਂ ਉਬਲਿਆ ਹੋਇਆ ਜਿਹੜਾ।
ਵੱਡਾ ਜੂਰਾ ਕੀਤਾ।
ਤੇ ਆਲੂ ਆਪਾਂ ਪਾ ਦਿੱਤੇ ਵਿੱਚ ਤੇ ਆਪਾਂ ਕੋਲ ਗੁੰਨਦੇ ਹਾਂ ਜੀ ਆਟਾ।
ਆਲੂ ਪਾ ਦਿੱਤੇ ਨੇ ਆਪਾਂ ਨੇ, ਗੋਭੀ ਠਹਿਰ ਕੇ ਪਾਵਾਂਗੇ ਜੀ। ਆਟਾ ਗੁੰਨ ਕੇ ਆਪਾਂ ਡੱਬੇ 'ਚ ਪਾ ਲਿਆ
ਜੀ ਆਟਾ ਆਪਾਂ ਗੁੰਨ ਲਿਆ, ਗੁੰਨ ਕੇ ਡੱਬੇ 'ਚ ਪਾ ਲਿਆ।
ਤੇ ਸਬਜ਼ੀ ਵੀ ਬਣ ਰਹੀ ਹੈ ਤੇ ਮਾਂਜਦਿਆਂ ਦੋ ਚਾਰ ਭਾਂਡੇ ਪੈ ਗਏ ਨੇ। ਮੇਰੇ ਖੇਡ ਰਹੀਆਂ ਦੋਨੇ।
ਜੀ ਅੱਜ ਵਾਲੇ ਵਲੋਗ ਦੇ ਐਂਡ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕੱਲ ਨਵੇਂ ਵਲੋਗ ਨਾਲ।